ਫਿਲਮਾਂ ਲਗਾਤਾਰ ਸੁਪਰ ਫਲੌਪ ਹੋਣ ਜਾਂ ਰਹੀ। ਤੇ ਬੜਾ ਮੈਨੂੰ ਇਦਾਂ ਲੱਗਿਆ ਕਿ ਯਾਰ ਮੈਂ ਕੁਝ ਗਲਤ ਕਰ ਰਿਹਾ। ਤੇ ਯਾਰ ਸਹੀ ਨਹੀਂ ਚੱਲ ਰਿਹਾ ਪਰਸ਼ਾਣਾ। ਤੇ ਜਿਹਦੇ ਚੋਂ ਮੈਂ ਮਤਲਬ ਮੇਰੀਆਂ ਵੀ ਮੈਂ ਜਸਮੀਤ ਭਾਈ ਸਾਡੇ ਸਭ ਤੋਂ ਸੁਮੀਤ ਭਾਈ ਸਾਡੇ ক্লোਜ਼ ਨੇ ਜਦੋਂ ਕੱਲੀ ਐਜ਼ ਅ ਫਰੈਂਡ ਵੀ ਮੈਂ ਵੀ ਬਣ ਗਿਆ ਕਪੜੇ ਯਾਰ ਹੀ ਹੋ ਰਿਹਾ ਸੀ। ਸਮਝ ਲੱਗਦੀ ਕਿ ਕਈ ਤਾਂ ਫਿਲਮਾਂ ਵੀ ਵਿੱਚ ਠੀਕ ਸੀ। ਸਿਸਟਮ ਨਹੀਂ ਚੱਲਦਾ ਰਿਹਾ। ਤੇ ਫਿਰ ਇੱਕ ਨਾ ਸੁਮੀਤ ਭਾਈ ਫਿਲਮ ਲੈ ਕੇ ਆਇਆ ਤੇ ਆਪਾਂ ਆ ਫਿਲਮ ਕਰਦੇ ਪਏ। ਕਹਿੰਦਾ ਪੜਿਆ ਮੈਂ ਕੰਮ ਹੀ ਨਹੀਂ ਆਪਾਂ ਬ੍ਰੇਕ ਲੀਏ ਆਪਾਂ ਠਹਿਰ ਕੇ ਜਰਾਂਗੇ ਪੰਜ ਕਿਤੇ ਦੀਆਂ ਤੇ ਮੈਂ ਦੋ ਤਿੰਨ ਮਹੀਨੇ ਕੁਛ ਕੀਤਾ ਨਹੀਂ ਦੋ ਟਾਂ ਹੀ ਨਹੀਂ ਤੇ ਮੈਂ ਘਰੇ ਸੀ ਜਾਂਦੇ ਮੈਂ ਬੱਟ ਬੱਟ ਨਾਲ ਮੈਂ ਆਈਡੀਆ ਜੇ ਸੋਚਣ ਲੱਗਿਆ ਮੈਂ ਦੋ ਤਿੰਨ ਰਾਈਟਰ ਨੂੰ ਆਈਡੀਆ ਦਿੱਤਾ ਤੇ ਕੋਈ ਮੰਨ ਨਹੀਂ ਰਿਹਾ ਤੇ ਮੈਂ ਲਿਖੀਆ ਆਪ ਹੀ ਲਿਖੂ ਤੇ ਲੇਕੇ ਮੈਂ ਸਭ ਤੋਂ ਪਹਿਲਾਂ ਆਪਣੇ ਭਾਈ ਨੂੰ ਸਾਈ ਉਹ ਕਹਿੰਦੀ ਜੇ ਇਹਨਾਂ ਤੋਂ ਬਹੁਤ ਵਧੀਆ ਲੱਗੀ ਆ ਵੀ ਤੁਸੀਂ ਆ ਫਿਲਮ ਲੈ ਲਓ ਮੈਂ ਹਮ ਦੱਸਿਆ ਹੀ ਨਹੀਂ ਵੀ ਮੈਂ ਲਿਖੀਆ ਮੈਂ ਉਹ ਮੈਕਾ ਵੀ ਤੁਮ ਨੂੰ ਢੀਗਲਾ ਆਇਆ ਮੈਂ ਫਿਰ ਉਹਨੂੰ ਬਾਅਦ ਚੰਸਿਆ ਮੈਂ ਕਿਹਾ ਵੀ ਮੈਂ ਕੀ ਇਹ ਤਾਂ ਤੇ ਠੀਕ ਨਹੀਂ ਅੱਛਾ ਨਹੀਂ ਬਹੁਤ ਵਧੀਆ ਫਿਲਮ ਫਿਰ ਮੈਂ ਉਸ ਤੋਂ ਬਾਅਦ ਕੁਗੀ ਪਾ ਜੀ ਨੂੰ ਬੁਲਾਇਆ ਇਹਨਾਂ ਨੂੰ ਸੜਾਈ ਪਹਿਲਾਂ ਤਾਂ ਪਹਿਲਾਂ ਮੈਂ ਉਹਨੂੰ 10 ਬਟੀਆਂ ਦੀ ਫਿਲਮ ਕਰਦੀ ਹੈ ਜੀ ਇਦਾਂ ਦੀਆਂ ਪਹਿਲਾਂ ਤਾਂ ਉਹ ਦੱਸਦਾ ਇਹਨਾਂ ਨੇ ਇਹਨਾਂ ਦੇ ਹੱਥੋਂ ਪਕੌੜਾ ਲਿਖਿਆ ਨਾ ਐਂਜ ਕਿਹਾ ਸੀ ਇਹਨਾਂ ਨੇ ਜਦੋਂ ਮੈਂ ਦੱਸਿਆ ਮੈਂ ਡਾਇਰੈਕਟ ਕਰਨੀ ਹੈ ਤਾਂ ਜਮੇ ਡੈਡ ਹੋ ਗਏਗਾ ਮੈਂ ਫਿਰ ਮੈਂ ਜਦੋਂ ਕਹਾਣੀ ਸੁਣਾਈ ਉਦੋਂ ਭਾਜੀ ਥੋੜੇ ਜਿਹਾ ਠੀਕ ਨਾ ਤਾਂ ਕੈਮਰ ਲੱਗਦੀ ਤਾਂ ਠੀਕ ਆ ਮਿਸਰੌ ਦਾ ਵੀ ਠੀਕ ਆ ਸੋ ਬਤਵੜ ਕਰਦੇ ਕਰਦੇ ਚੀਜ਼ਾਂ ਸੈੱਟ ਹੋਈਆਂ ਬਾਜੀ ਫਿਲਮ ਬਣੀ ਸੋ ਉਸ ਫਿਲਮ ਨੇ ਮੈਨੂੰ ਇੰਨਾ ਬੂਸਟ ਅਪ ਕੀਤਾ ਲੱਗੋ ਫਿਲਮ ਵਿੱਚ ਕਿਉਂਕਿ ਇਹ ਮੋਟੀਵੇਸ਼ਨਲ ਫਿਲਮ ਹੁੰਦੀ ਸੀ ਹਨਾ ਆਪਾਂ ਹਰ ਇੱਕ ਨੂੰ ਕਹਿੰਦੇ ਆ ਅੱਗੇ ਹਟਣ મતਲਬ ਟੈਂਦੀ ਕਲਾਣੀ ਫਿਲਮ ਨਹੀਂ ਹੈਗੀ ਚੜਦੀ ਕਲਾਣੀ ਫਿਲਮ ਹਨਾ ਤੁਹਾਨੂੰ ਹੌਸਲਾ ਦਿੰਦੀ ਹੈ ਸੋ ਉਹ ਮੈਨੂੰ ਆਪਣੇ ਆਪ ਨੂੰ ਵੀ ਮਿਲਿਆ ਤੁਸੀਂ ਦੇਖ ਲਓ ਅਰਦਾਸ ਤੋਂ ਬਾਅਦ ਹੰਮਨ ਗੁਰਜ ਪਿਕਚਰ ਦੀ ਦੂਜੀ ਫਿਲਮ ਸੀਗੀ ਮੰਜੇ ਦਾ ਸਤਿ ਠੀਕ ਹੈ ਉਸ ਤੋਂ ਬਾਅਦ ਅਸੀਂ ਕੁਝ ਵੀ ਬਣਾਇਆ ਇੱਕ ਵਿੱਚ ਖਰਾਬ ਵੀ ਬਣਾਈ ਮਰ ਗਏ ਲੋਕੋ ਉਹ ਵੀ ਚੰਗੀ ਠੀਕ ਹੈ ਸਾਡਾ ਕੁਝ ਨਹੀਂ ਆਣਾ ਸੋ ਮੈਂ ਉਹ ਕਹਿਣਾ ਕਿ ਜਦੋਂ ਵਾਹਿਗੁਰੂ ਕਿਰਪਾ ਕਰਦਾ ਨਾ ਬਾਬਾ ਕਿਰਪਾ ਕਰਦਾ ਨਾ ਬਾਬਾ ਚੱਕ ਦੋ ਵੱਡੇ ਸੋ ਚੀਜ਼ਾਂ ਆਟੋਮੈਟਿਕਲੀ ਸੈਟ ਹੋ ਜਾਂਦੀਆਂ ਸੋ ਉਸ ਤੋਂ ਬਾਅਦ ਸਭ ਬੜੀ ਹੈ ਹੈਪੀ